ਉਸ ਰੰਗਲੇ ਸੱਜਣ ਜਿਸ ਦੇ ਨਾਲ ਬਹੁਤ ਜ਼ਿੰਦਗੀ ਦੇ ਖੂਬਸੂਰਤ ਪਲ ਯੂਨੀਵਰਸਿਟੀ 'ਚ ਉਹਦੇ ਪੜ੍ਹਦਿਆਂ ਬਿਤਾਏ, ਅੱਜ ਸੱਚ ਪੁੱਛਦੇ ਹੋ ਉਸ ਦੀ ਫਿਲਮ ਵੇਖ ਕੇ ਇੰਜ ਮਹਿਸੂਸ ਹੀ ਨਹੀਂ ਹੋਇਆ ਕਿ ਰਾਜਵੀਰ ਸਾਡੇ ਵਿੱਚ ਨਹੀਂ। ਮੈਂ ਸਾਰੇ ਹੀ ਕਲਾਕਾਰ ਅੱਜ ਇਸ ਫਿਲਮ ਨੂੰ ਵੇਖਣ ਲਈ ਪਹੁੰਚੇ ਤੇ ਉਸ ਫਿਲਮ ਨੇ ਇੱਕ ਜ਼ਿੰਦਗੀ ਦੀ ਖੂਬਸੂਰਤ ਤਸਵੀਰ ਪੇਸ਼ ਕੀਤੀ ਆ। ਰਾਜਵੀਰ ਦੇ ਮਾਤਾ ਜੀ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਬੇਟੀ, ਉਹ ਵੀ ਇਸ ਫਿਲਮ ਦੀ ਸਕਰੀਨਿੰਗ ਦੇ ਵਿੱਚ ਹਾਜ਼ਰ ਸਨ ਤੇ ਸਮੁੱਚਾ ਜਗਤ ਜਿਹੜੇ ਪੰਜਾਬੀ ਫਿਲਮਾਂ ਦੀ ਮੌਸੀਕੀ ਦੇ ਨਾਲ ਜੁੜੇ ਨੇ, ਉਹ ਸਾਰਿਆਂ ਵੱਲੋਂ ਹੀ ਮੈਂ ਰਾਜਵੀਰ ਨੂੰ ਨਮਨ ਪੇਸ਼ ਕਰਦਾ। ਕਾਸ਼ ਉਹ ਸਾਡਾ ਹੀਰਾ ਅੱਜ ਸਾਡੇ ਵਿੱਚ ਹੁੰਦਾ। ਅਸੀਂ ਭਰੇ ਮਨ ਦੇ ਨਾਲ ਇਹ ਗੱਲ ਮਹਿਸੂਸ ਕੀਤੀ ਹੈ ਕਿ ਉਸਨੇ ਬਹੁਤ ਹੀ ਖੂਬਸੂਰਤ ਐਕਟ ਕੀਤਾ ਇਸ ਫਿਲਮ ਦੇ ਵਿੱਚ ਤੇ ਮੈਂ ਗੁਜ਼ਾਰਿਸ਼ ਕਰਾਂਗਾ ਸਮੁੱਚੇ ਪੰਜਾਬੀਆਂ ਨੂੰ, ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਕਿ ਰਾਜਵੀਰ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਫਿਲਮ ਜ਼ਰੂਰ ਵੇਖਿਓ, ਪਲੀਜ਼ ਇਹਨੂੰ ਮਿਸ ਨਾ ਕਰਿਓ। ਇਹ ਰਾਜਵੀਰ ਦੀ ਯਾਦ ਨੂੰ ਤੇ ਤਾਜ਼ਾ ਕਰੇਗੀ ਕਰੇਗੀ, ਪਰ ਰਾਜਵੀਰ ਦਾ ਬਹੁਤ ਹੀ ਖੂਬਸੂਰਤ ਕੰਮ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਮੈਂ ਡਾਇਰੈਕਟਰ ਮਹਿਤਾ ਸਾਹਿਬ ਨੂੰ, ਪ੍ਰੋਡਿਊਸਰਸ ਨੂੰ ਤੇ ਜਿਹੜੇ ਦਿੱਗਜ ਕਲਾਕਾਰਾਂ ਨੇ ਰਾਜਵੀਰ ਨਾਲ ਕੰਮ ਕੀਤਾ ਹੈ, ਉਹਨਾਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕ ਪੇਸ਼ ਕਰਦਾ ਕਿ ਉਹਨਾਂ ਨੇ ਬਹੁਤ ਬਾਖੂਬ ਇਸ ਫਿਲਮ ਨੂੰ ਮੇਕ ਕੀਤਾ ਤੇ ਬਹੁਤ ਹੀ ਅੱਛਾ ਕੰਮ ਕੀਤਾ। ਸੋ ਮੈਂ ਗੁਜ਼ਾਰਿਸ਼ ਕਰਦਾ ਹੱਥ ਬੰਨ੍ਹ ਕੇ ਸਾਰੇ ਪੰਜਾਬੀਆਂ ਨੂੰ ਕਿ ਪਲੀਜ਼ ਇਸ ਫਿਲਮ ਨੂੰ ਜ਼ਰੂਰ ਵੇਖਿਓ, ਮਾਣਿਓ, ਇਹ ਫਿਲਮ ਤੁਹਾਡੇ ਦਿਲ ਨੂੰ ਟੁੰਬੇਗੀ। ਸ਼ੁਕਰੀਆ।